ਕਹਿੰਦੇ 20 ਸਾਲਾਂ ਬਾਅਦ ਮੋੜ ਲਿਆਇਆ ਆਪਣੇ ਬਾਪੂ ਨੂੰ, ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਸੀ ਕਿਸੇ ਹੋਰ ਜਨਾਨੀ ਨਾਲ। ਹਾਂਜੀ, ਨਮਸਕਾਰ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਰਾਈਟਰ ਸੀਰਾ ਲੈ ਕੇ ਆਇਆ ਤੁਹਾਡੇ ਸਾਹਮਣੇ ਇੱਕ ਹੋਰ ਸੱਚੀ ਕਹਾਣੀ। ਇਹ ਕਹਾਣੀ ਮਾਨਸਾ ਜ਼ਿਲ੍ਹੇ ਦੇ ਪਿੰਡ ਲਾਲਿਆਂ ਵਾਲੀ ਦੀ ਆ। ਕਹਿੰਦੇ ਘਰੋਂ ਚਲਿਆ ਜਾਂਦਾ ਗਾ ਵਿਦੇਸ਼ ਦੇ ਵਿੱਚ ਹਰਬੰਸ ਸਿੰਘ ਨਾਮ ਦਾ ਇੱਕ ਬੰਦਾ, ਪਿੱਛੇ ਆਪਣੇ ਘਰਵਾਲੀ ਨੂੰ ਤੇ 7 ਸਾਲ ਦੇ ਬੇਟੇ ਨੂੰ ਤੇ ਇੱਕ ਬਜ਼ੁਰਗ ਬਾਪੂ ਨੂੰ ਛੱਡ ਕੇ ਜਾਂਦਾ ਗਾ। ਤੇ ਜਿਹੜੀ ਜ਼ਮੀਨ 7 ਕਿੱਲੇ ਹੁੰਦੇ ਹੈਗੇ, ਉਹਨੂੰ ਗਹਿਣੇ ਦੇ ਬਹਾਨੇ ਰੱਖ ਕੇ ਚਲਾ ਜਾਂਦਾ ਗਾ। 7 ਸਾਲ ਦਾ ਬੇਟਾ ਬੋਲਿਆ, ਬਾਪੂ ਜੀ, ਮੈਂ ਖੇਤ ਆਪਣੀ ਜ਼ਮੀਨ ਵੇਖ ਕੇ ਆਉਣੀ ਆ। ਕਾਫੀ ਜਿੱਦ ਕਰਦਾ ਗਾ ਤੇ ਬਾਪੂ ਕਹਿੰਦਾ, ਚੱਲ ਪੁੱਤ, ਮੈਂ ਤੈਨੂੰ ਦਿਖਾ ਲਿਆਉਣਾ ਗਾ ਆਪਣੀ ਜ਼ਮੀਨ। ਜਦੋਂ ਖੇਤ ਦੇ ਵਿੱਚ ਜਾਂਦੇ ਹੈਗੇ ਤੇ ਬੱਚਾ ਜਦੋਂ ਖੇਤ ਦੇ ਵਿੱਚ ਆਪਣੇ ਖੇਤਾਂ ਵਿੱਚ ਘੁੰਮਣ ਲੱਗਦਾ ਤਾਂ ਉੱਥੇ ਜ਼ਮੀਨ ਦਾ ਮਾਲਕ ਆ ਜਾਂਦਾ ਗਾ ਤੇ ਪੁੱਛਦਾ, ਪੁੱਤ, ਤੂੰ ਕਿਹਦਾ ਬੇਟਾ ਗਾ? ਤਾਂ ਉਹ ਬੋਲਿਆ, ਮੈਂ ਹਰਬੰਸ ਸਿੰਘ ਦਾ ਮੁੰਡਾ ਗਾ, ਵੀ ਮੈਂ ਤਾਂ ਆਪਣੇ ਖੇਤ ਵੇਖਣ ਆਇਆ ਗਾ। ਪਿੱਛੇ ਉਹਦਾ ਬਾਪੂ ਵੀ ਆ ਜਾਂਦਾ ਗਾ ਤੇ ਬੋਲਿਆ ਵੀ ਭਾਈ, ਇਹ ਤਾਂ ਆਪਣਾ ਖੇਤ ਵੇਖਣ ਆਇਆ ਸੀ। ਤੇ ਜਿਹੜਾ ਅਸਲ ਜ਼ਮੀਨ ਦਾ ਮਾਲਕ ਸੀ ਉਹ ਕਹਿੰਦਾ, ਬਾਪੂ ਜੀ, ਸੋਨੂੰ ਭੁਲੇਖਾ ਲੱਗ ਗਿਆ, ਇਹ ਜ਼ਮੀਨ ਤਾਂ ਮੈਂ ਖਰੀਦ ਰੱਖੀ ਆ। ਕਹਿੰਦੇ, ਐਵੇਂ ਕਿਵੇਂ ਹੋ ਸਕਦਾ ਗਾ? ਕਹਿੰਦੇ, ਮੇਰਾ ਪੁੱਤ ਤਾਂ ਜ਼ਮੀਨ ਗਹਿਣੇ ਰੱਖ ਕੇ ਗਿਆ ਗਾ। ਕਹਿੰਦਾ, ਨਹੀਂ ਨਹੀਂ ਬਾਪੂ ਜੀ, ਸੋਨੂੰ ਭੁਲੇਖਾ ਲੱਗਦਾ ਗਾ, ਜਿਹੜਾ ਤੁਹਾਡਾ ਬੇਟਾ ਹਰਬੰਸ ਸਿੰਘ ਸੀ ਉਹ ਮੇਰੇ ਦਾਦੇ ਨੂੰ ਸਾਰੀ ਜ਼ਮੀਨ ਵੇਚ ਕੇ ਗਿਆ ਗਾ। ਭਾਈ, ਜਿਹੜਾ ਹਰਬੰਸ ਸਿੰਘ ਦਾ ਪਿਓ ਹੁੰਦਾ ਗਾ, 7 ਸਾਲ ਦੇ ਬੇਟੇ ਦਾ ਦਾਦਾ ਹੁੰਦਾ ਗਾ, ਉਹ ਕਹਿੰਦਾ ਵੀ ਐਵੇਂ ਹੋ ਹੀ ਨਹੀਂ ਸਕਦਾ, ਮੈਨੂੰ ਦੱਸ ਕੇ ਗਿਆ ਗਾ ਵੀ ਉਹ ਗਹਿਣੇ ਰੱਖੀ ਆ। ਪਰ ਜਿਹਨੇ ਉਹ ਜ਼ਮੀਨ ਖਰੀਦੀ ਹੁੰਦੀ ਉਹ ਕਹਿੰਦਾ, ਬਾਪੂ ਜੀ, ਮੇਰੇ ਨਾਲ ਬਹਿਸ ਨਾ ਕਰੋ ਤੁਸੀਂ, ਤੁਸੀਂ ਪਿੰਡ ਦੇ ਮੈਂਬਰ ਜਾਂ ਸਰਪੰਚ ਕੋਲੇ ਜਾਓ ਤੇ ਉਹਨੂੰ ਸਾਡੇ ਘਰ ਲੈ ਕੇ ਆਓ, ਸਾਰਾ ਲਿਖ ਲਿਖਾ ਹੋਇਆ ਹੋਇਆ ਗਾ, ਮੈਂ ਤੁਹਾਨੂੰ ਕਾਗਜ਼ ਪੱਤਰ ਦਿਖਾ ਦਿੰਦਾ। ਜਦੋਂ ਇੰਨੀ ਤਸੱਲੀ ਦਿੱਤੀ ਆ ਤਾਂ ਉਹ ਬਜ਼ੁਰਗ ਕੀ ਹੁੰਦਾ ਤੇ ਆਪਣੇ 7 ਸਾਲ ਦੇ ਬੇਟੇ ਨੂੰ ਲੈ ਕੇ ਘਰ ਆ ਜਾਂਦਾ। ਤਾਂ ਬੇਟਾ ਰੋਂਦਾ ਰੋਂਦਾ ਘਰ ਆ ਕੇ ਆਪਣੀ ਮਾਂ ਦੇ ਗੋਦੀ ਲੱਗ ਜਾਂਦਾ। ਤਾਂ ਜਦੋਂ ਰੋਂਦੇ ਹੋਏ ਨੂੰ ਦੇਖਦੇ ਆ ਤਾਂ ਉੱਧਰੋਂ ਬਾਪੂ ਅੱਖਾਂ ਪੂੰਝਦਾ ਹੋਇਆ ਘਰ ਆਉਂਦਾ ਗਾ। ਤਾਂ ਬੋਲੀ, ਬਾਪੂ ਜੀ, ਕੀ ਗੱਲ ਹੋਈ, ਆਪਣਾ ਬੇਟਾ ਕਿਉਂ ਰੋ ਰਿਹਾ? ਬੱਚੇ ਦਾ ਨਾਮ ਹੁੰਦਾ ਗਾ ਸਹਿਜ ਪ੍ਰੀਤ ਸਿੰਘ। ਕਹਿੰਦਾ, ਪੁੱਤ, ਕੀ ਦੱਸਾਂ, ਉਹ ਕੰਜਰ ਤੇਰੇ ਘਰ ਵਾਲਾ ਆਪਾਂ ਨੂੰ ਤਾਂ ਜਮਾਂ ਹੀ ਲੁੱਟ ਕੇ ਲੈ ਗਿਆ। ਕਹਿੰਦੀ, ਕੀ ਗੱਲ ਹੋ ਗਈ ਬਾਪੂ ਜੀ? ਤਾਂ ਜਦੋਂ ਪੁੱਛਣ ਤੇ ਵਾਰ-ਵਾਰ ਪੁੱਛਣ ਤੋਂ ਬਾਅਦ ਕਹਿੰਦਾ, ਪੁੱਤ, ਜਿਹੜਾ ਮੇਰਾ ਪੁੱਤ ਤੇਰੇ ਘਰ ਵਾਲਾ ਹਰਬੰਸ ਸਿੰਘ, ਸਹਿਜਪ੍ਰੀਤ ਦਾ ਪਿਓ, ਸਾਰੀ ਜ਼ਮੀਨ ਵੇਚ ਕੇ ਬਾਹਰ ਚਲਾ ਗਿਆ। ਉਹ ਕਹਿੰਦੀ, ਬਾਪੂ ਜੀ, ਆਪਾਂ ਨੂੰ ਤਾਂ ਗਹਿਣੇ ਕਹਿ ਕੇ ਗਏ ਸੀ। ਕਹਿੰਦਾ, ਹਾਂ ਪੁੱਤ, ਮੈਨੂੰ ਵੀ ਐਵੇਂ ਸੀ ਕਿ ਉਹ ਆਪਣੀ ਜ਼ਮੀਨ ਗਹਿਣੇ ਲਾ ਕੇ ਗਿਆ ਗਾ, ਪਰ ਉਹ ਬਾਹਰ ਦੀ ਬਾਹਰ ਚੋਰੀਓਂ ਜ਼ਮੀਨ ਵੇਚ ਜਾਂਦਾ ਗਾ।
ਤੇ ਜਦੋਂ ਘਰ ਵਾਲੇ ਨਾਲ ਗੱਲ ਕਰਦਾ ਫੋਨ ਤੇ, ਸਿਰਫ 15 ਕੁ ਦਿਨ ਹੀ ਹੋਏ ਹੁੰਦੇ ਆ ਗਏ ਨੂੰ, ਤਾਂ ਘਰ ਵਾਲਾ ਉਹਨਾਂ ਦੇ ਕਿਸੇ ਵੀ ਗੱਲਾਂ ਦਾ ਜਵਾਬ ਨਹੀਂ ਦਿੰਦਾ। ਜਦੋਂ ਹਰਬੰਸ ਸਿੰਘ ਨੂੰ ਫੋਨ ਤੇ ਪੁੱਛਿਆ ਜਾਂਦਾ ਵੀ ਤੂੰ ਜ਼ਮੀਨ ਕਿਉਂ ਵੇਚ ਕੇ ਗਿਆ ਗਾ, ਕਿਉਂ ਇਹ ਸਭ ਕੁਛ ਕੀਤਾ ਗਾ, ਤੂੰ ਆਪਣੇ ਬੇਟੇ ਦਾ ਵੀ ਨਹੀਂ ਖਿਆਲ ਰੱਖਿਆ ਹੈਗਾ, ਜਦੋਂ ਗਹਿਣੇ ਰੱਖ ਕੇ ਜ਼ਮੀਨ ਦਾ ਸਾਰਾ ਇੰਤਜ਼ਾਮ ਹੋ ਗਿਆ ਸੀ ਆਪਣੇ ਪੈਸੇ ਦਾ, ਫਿਰ ਤੂੰ ਜ਼ਮੀਨ ਕਿਉਂ ਵੇਚੀ? ਤਾਂ ਕੀ ਹੁੰਦਾ ਬਈ, ਉਹ ਉਹਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੰਦਾ, ਸਗੋਂ ਉਹ ਫੋਨ ਕੱਟ ਦਿੰਦਾ ਗਾ ਅੱਗਿਓਂ। ਕਾਫੀ ਵਾਰ-ਵਾਰ ਫੋਨ ਲਾਉਣ ਤੋਂ ਬਾਅਦ ਉਹ ਨੰਬਰ ਸਭ ਬਲੌਕ ਕਰ ਦਿੰਦਾ ਜੀ। ਨਵੇਂ-ਨਵੇਂ ਨੰਬਰਾਂ ਤੋਂ ਫੋਨ ਕਰਦਾ ਤਾਂ ਉਹ ਬਲੌਕ ਕਰ ਦਿੰਦਾ ਜੀ। ਮਹੀਨਾ, 2 ਮਹੀਨੇ, 3 ਮਹੀਨੇ ਵਾਰ-ਵਾਰ ਨਵੇਂ-ਨਵੇਂ ਨੰਬਰ ਟਰਾਈ ਕਰਦੇ ਬਈ, ਉਹ ਕੋਈ ਵੀ ਆਪਣੇ ਪਰਿਵਾਰ ਨਾਲ ਹਰਬੰਸ ਸਿੰਘ ਗੱਲ ਨਹੀਂ ਕਰਦਾ। ਚਲੋ ਜੀ, ਫਿਰ ਕੀ ਹੁੰਦਾ ਗਾ, ਟਾਈਮ ਲੰਘਦਾ ਗਿਆ, ਮਹੀਨੇ ਲੰਘਦੇ ਗਏ, ਸਾਲ ਲੰਘਦੇ ਗਏ, 3-4 ਸਾਲ ਲੰਘ ਜਾਂਦੇ ਆ। ਬੇਟਾ 10 ਸਾਲ ਦਾ ਹੁੰਦਾ ਜੀ। ਤਾਂ ਉਹ ਇੱਕ ਦਿਨ ਆਪਣੀ ਮੰਮੀ ਨੂੰ ਬੋਲਦਾ, ਮੰਮੀ ਤੂੰ ਸੰਧੂਰ ਕਿਹਦੇ ਨਾਮ ਦਾ ਭਰਦੀ ਆ? ਜਦੋਂ ਮੇਰਾ ਪਿਓ ਆਪਾਂ ਨੂੰ ਛੱਡ ਕੇ ਹੀ ਵਗ ਗਿਆ, ਆਪਣੇ ਨਾਲ ਗੱਲ ਹੀ ਨਹੀਂ ਕਰਦਾ, ਤਾਂ ਫਿਰ ਉਹਨੂੰ ਤੂੰ ਮਰਿਆ ਹੋਇਆ ਕਿਉਂ ਨਹੀਂ ਸਮਝਦੀ? ਇਹ ਗੱਲ ਸੁਣ ਕੇ ਸਹਿਜਪ੍ਰੀਤ ਦੀ ਮਾਂ ਉਹਦੇ ਖਿੱਚ ਕੇ ਚਪੇੜਾਂ ਮਾਰਦੀ ਆ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਤੇਰਾ ਬਾਪੂ ਆ। ਤੇ ਉਹ ਬੋਲਿਆ, ਕਹਿੰਦਾ ਮਾਂ ਤੂੰ ਮੇਰੇ ਮਾਰਦੀ ਤਾਂ ਹੈਗੀ ਆ, ਜਦੋਂ ਮੈਂ ਮੇਰੇ ਬਾਪੂ ਨੂੰ ਜਾਣਦਾ ਹੀ ਨਹੀਂ। ਬੇਸ਼ੱਕ ਉਹ 10 ਸਾਲ ਦਾ ਸੀ, ਪਰ ਉਹ ਉਸ ਬੱਚੇ ਦੀਆਂ ਗੱਲਾਂ ਵੱਡੀਆਂ ਸੀ। ਮਾਂ ਕੁੱਟਣ ਤੋਂ ਬਾਅਦ ਉਹਨੂੰ ਗਲ ਲਾ ਲੈਂਦੀ ਆ। ਇੱਕ ਬਜ਼ੁਰਗ ਹੁੰਦਾ ਜਿਹੜਾ ਬਿਮਾਰ ਰਹਿਣ ਲੱਗ ਜਾਂਦੇ ਆ, ਬਹੁਤ ਸਮੱਸਿਆ ਆਉਣ ਲੱਗ ਜਾਂਦੀ ਹੈ ਬੱਚੇ ਦੀ ਫੀਸ ਭਰਨ ਦੇ ਵਿੱਚ, ਤਾਂ ਕਿਹੜੇ ਥੋੜ੍ਹੇ ਬਹੁਤੇ ਪੈਸੇ ਉਧਾਰ ਲੈਤੇ ਨੇ ਉਹ ਵੀ ਘਰ ਦੇ ਵਿੱਚ ਮੰਗਣ ਆ ਜਾਂਦੇ ਆ ਜੀ। ਇੱਕ ਦਿਨ ਕੀ ਹੁੰਦਾ ਜੀ, ਜਦੋਂ ਬੱਚਾ ਸਹਿਜਪ੍ਰੀਤ ਹੁੰਦਾ ਜਿਹੜਾ, ਉਹ ਕੀ ਕਰਦਾ ਆਪਦੀ ਮਾਂ ਨੂੰ ਵੀ ਮਾਂ ਮੈਂ ਵੀ ਬਾਹਰ ਜਾਣਾ, ਤਾਂ ਮਾਂ ਉਹਦੇ ਇੱਕ ਖਿੱਚ ਕੇ ਚਪੇੜਾਂ ਹੋਰ ਮਾਰਦੀ ਆ। ਤੇ ਬਾਪੂ ਬੋਲੇ, ਕਿਉਂ ਧੀਏ ਆਪਣੇ ਘਰ ਵਾਲੇ ਦਾ ਗੁੱਸਾ, ਮੇਰੇ ਪੁੱਤ ਹਰਬੰਸ ਸਿੰਘ ਦਾ ਗੁੱਸਾ ਆਪਣੇ ਜਵਾਕ ਤੇ ਕਿਉਂ ਉਤਾਰਦੀ ਆ? ਉਹ ਕਹਿੰਦੀ ਬਾਪੂ ਜੀ ਜਿਵੇਂ ਤੁਹਾਡੇ ਪੁੱਤ ਨੇ ਕੀਤਾ ਗਾ ਉਵੇਂ ਹੀ ਤੁਹਾਡਾ ਪੋਤਾ ਕਹਿੰਦਾ ਗਾ, ਉਹ ਤਾਂ ਜ਼ਮੀਨ ਵੇਚ ਕੇ ਵਗ ਗਿਆ ਬਾਹਰ, ਵੀ ਇਹ ਕੀ ਵੇਚ ਕੇ ਜਾਊਗਾ, ਵੀ ਇਹ ਵੀ ਆਪਣੇ ਪਿਓ ਵਾਲੇ ਲੱਛਣਾਂ ਤੇ ਆ ਗਿਆ। ਉਹ ਕੀ ਕਰਦਾ ਵੀ ਮੁੰਡਾ ਵੱਡਾ ਹੋਈ ਗਿਆ ਬਈ, ਕਹਿੰਦਾ ਮਾਂ ਇੱਕ ਦਿਨ ਨਾ ਮੈਂ ਆਪਣੇ ਪਿਓ ਨੂੰ ਵਾਪਸ ਮੋੜ ਕੇ ਲਿਆਉਂਗਾ। ਉਹ ਕਹਿੰਦੀ ਮੈਂ ਤੈਨੂੰ ਜਾਣ ਹੀ ਨਹੀਂ ਦਿੰਦੀ ਬਾਹਰ, ਆਪਣੇ ਲਈ ਮਰ ਚੁੱਕਿਆ ਗਾ। ਦਰਅਸਲ ਸੱਚ ਕੀ ਹੈ, ਕਹਾਣੀ ਕੀ ਹੈ, ਮੈਂ ਤੁਹਾਨੂੰ ਦੱਸਦਾ ਦੋਸਤੋ। ਬੇਟਾ ਵੱਡਾ ਹੋ ਜਾਂਦਾ ਗਾ, ਪਲੱਸ 2 ਕਰਦਾ ਗਾ। ਪਲੱਸ 2 ਕਰਨ ਤੋਂ ਬਾਅਦ ਉਹ ਵੱਡੇ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਦੀ ਸੋਚਦਾ ਗਾ। ਤਾਂ ਚਲੋ ਬਈ ਘਰ ਦੇ ਥੋੜ੍ਹੇ ਬਹੁਤੇ ਪੈਸੇ ਇੱਧਰ ਉੱਧਰ ਤੋਂ ਇਕੱਠੇ ਕਰਕੇ, ਉਹਦੇ ਸਹਿਜਪ੍ਰੀਤ ਦੇ ਨਾਨਕੇ ਵੀ ਉਹਨੂੰ ਪੈਸੇ ਦੇ ਦਿੰਦੇ ਆ ਥੋੜ੍ਹੇ ਬਹੁਤੇ, ਤਾਂ ਉਹ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਕਰਾ ਲੈਂਦਾ ਗਾ।
ਜਦੋਂ ਬੱਸ ਦੇ ਵਿੱਚ ਜਾਂਦਾ ਗਾ ਜੀ, ਤਾਂ ਰਸਤੇ ਦੇ ਵਿੱਚ ਬਟੂਆ ਤੇ ਪੈਸੇ ਚੋਰੀ ਕਰ ਲੈਂਦੇ ਆ। ਜਦੋਂ ਉੱਥੇ ਪੈਸੇ ਚੋਰੀ ਹੋ ਜਾਂਦੇ ਆ ਜੀ ਉਹਦੇ, ਤਾਂ ਉਹ ਕੀ ਕਰਦਾ ਗਾ, ਇੱਧਰ ਉੱਧਰ ਦੇਖਦਾ, ਕੋਈ ਵੀ ਉਹਦੀ ਜਾਣ ਪਹਿਚਾਣ ਦਾ ਨਹੀਂ ਹੁੰਦਾ, ਨਾ ਹੀ ਉਹਦੇ ਕੋਲੇ ਫੋਨ ਹੁੰਦਾ। ਤਾਂ ਉਹ ਥੋੜ੍ਹਾ ਜਿਹਾ ਉਹਦਾ ਬੈਕ ਹਟਣਾ, ਵਾਰ-ਵਾਰ ਬੈਕ ਹਟੀ ਜਾਂਦਾ, ਪਰਸ ਦੇਖਦਾ, ਤੇ ਇੱਕ ਕੁੜੀ ਦੇ ਵਿੱਚ ਟਕਰਾਅ ਹੋ ਜਾਂਦਾ ਗਾ। ਜਦੋਂ ਕੁੜੀ ਉਹਦੇ ਵਿੱਚ ਵੱਜਦੀ ਆ, ਕੁੜੀ ਉਹਨੂੰ ਬੋਲੀ ਵੀ ਤੂੰ ਧਿਆਨ ਨਾਲ ਨਹੀਂ ਦੇਖ ਸਕਦਾ, ਵਿੱਚ ਵੱਜਦਾ ਗਾ। ਤਾਂ ਉਹ ਕਹਿੰਦਾ, ਸੌਰੀ ਭੈਣੇ, ਮੈਨੂੰ ਪਤਾ ਨਹੀਂ ਲੱਗਿਆ ਵੀ ਮੇਰਾ ਪਰਸ ਚੋਰੀ ਹੋ ਗਿਆ, ਮੇਰਾ ਬਟੂਆ ਚੋਰੀ ਹੋ ਗਿਆ, ਵੀ ਮੈਂ ਤਾਂ ਪਿੱਛੇ ਹਟੀ ਗਿਆ, ਵੀ ਮੈਨੂੰ ਧਿਆਨ 'ਚ ਨਹੀਂ ਰਿਹਾ। ਉਹ ਕੁੜੀ ਕਹਿੰਦੀ, ਚੱਲ ਕੋਈ ਗੱਲ ਨਹੀਂ ਵੀਰੇ, ਜੇ ਤੂੰ ਮੈਨੂੰ ਭੈਣ ਹੀ ਕਹਿ ਤਾ ਕੋਈ ਚੱਕਰ ਨਹੀਂ ਹੈਗਾ। ਤਾਂ ਬਈ ਫਿਰ ਕੀ ਹੁੰਦਾ, ਜਦੋਂ ਕੁੜੀ ਜਾਣ ਲੱਗਦੀ ਆ, ਉਹ ਕਹਿੰਦਾ, ਭੈਣੇ ਮੇਰੀ ਗੱਲ ਸੁਣੀ ਇੱਕ। ਉਹ ਕਹਿੰਦਾ ਵੀ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਜੇ ਹੈਗੇ ਆ ਤੇਰੇ ਕੋਲੇ ਤਾਂ ਮੈਨੂੰ ਪੈਸੇ ਦੇ ਦੇ, ਮੈਂ ਤੇਰੇ ਪਿੰਡੋਂ ਮੰਗਵਾ ਕੇ ਪੈਸੇ ਵਾਪਸ ਕਰ ਦੂੰ, ਮੈਨੂੰ ਭੁੱਖ ਬਹੁਤ ਲੱਗੀ ਆ। ਉਹ ਕੁੜੀ ਬੋਲੀ, ਬਈ ਮੈਂ ਤਾਂ ਦੇਖ ਵੀਰੇ ਆਧਾਰ ਕਾਰਡ ਤੇ ਜਾਂਦੀ ਆ, ਇੱਥੋਂ 2 ਕੁ ਕਿਲੋਮੀਟਰ ਦੀ ਦੂਰੀ ਤੇ ਮੇਰਾ ਪਿੰਡ ਹੈਗਾ, ਤਾਂ ਤੂੰ ਐਵੇਂ ਕਰ, ਮੇਰੇ ਘਰ ਚੱਲ, ਮੈਂ ਤੈਨੂੰ ਰੋਟੀ ਖਵਾ ਕੇ ਵਾਪਸ ਕਰ ਦੂੰਗੀ, ਨਾਲੇ ਮੇਰੇ ਬਾਪੂ ਜੀ ਹੋਣਗੇ, ਮੈਂ ਥੋੜ੍ਹੇ ਬਹੁਤੇ ਤੁਹਾਨੂੰ ਪੈਸੇ ਦੇ ਦੂੰਗੀ। ਤਾਂ ਜਦੋਂ ਕੀ ਹੁੰਦਾ ਬਈ, ਉਹ ਘਰੇ ਲੈ ਜਾਂਦੀ ਆ ਮੁੰਡੇ ਨੂੰ ਤੇ ਮੁੰਡਾ ਵੀ ਘਰੇ ਜਾਂਦਾ ਗਾ। ਘਰੇ ਜਾਣ ਤੋਂ ਬਾਅਦ ਜੀ ਕੀ ਕਰਦਾ, ਬਾਪੂ ਉਹਦੇ ਘਰ ਨਹੀਂ ਹੁੰਦੇ, ਕੁੜੀ ਉਹਨੂੰ ਘਰੇ ਜਾਂਦੀ ਆ ਤੇ ਰੋਟੀ ਖਵਾਉਂਦੀ ਆ। ਰੋਟੀ ਖਾਣ ਤੋਂ ਬਾਅਦ ਬੋਲਿਆ, ਚੱਲ ਭੈਣੇ ਮੈਂ ਰੋਟੀ ਤਾਂ ਖਾ ਲਈ, ਮੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਦੇ ਤੇ ਵੀ ਮੈਂ ਇੱਥੇ ਕਿਤੇ ਰਹਿ ਲੂੰਗਾ ਕਿਰਾਏ ਦਾ ਮਕਾਨ ਲੈ ਕੇ, ਤੇ ਮੈਂ ਪਿੰਡ ਆਪਣੇ ਕਿਸੇ ਯਾਰ ਮਿੱਤਰ ਤੋਂ ਪੈਸੇ ਮੰਗਵਾ ਲੂੰਗਾ, ਫਿਰ ਮੈਂ ਤੇਰੇ ਵਾਪਸ ਕਰ ਦੂੰਗਾ। ਕੁੜੀ ਬੋਲੀ ਵੀ ਦੇਖ ਵੀਰੇ, ਮੇਰੇ ਬਾਪੂ ਜੀ ਘਰ ਨਹੀਂ ਹੈਗੇ, ਤੁਸੀਂ ਕੁਝ ਟਾਈਮ ਰੁਕ ਜਾਓ ਤੇ ਜਦੋਂ ਉਹ ਆ ਗਏ ਮੈਂ ਉਹਨਾਂ ਤੋਂ ਲੈ ਕੇ ਤੁਹਾਨੂੰ ਪੈਸੇ ਦੇ ਦੂੰ। ਮੁੰਡਾ ਵੀ ਇਹ ਗੱਲ ਸੁਣ ਕੇ ਕਹਿੰਦਾ, ਚੱਲ ਠੀਕ ਆ ਭੈਣੇ, ਮੈਂ ਸ਼ਾਮ ਤੱਕ ਬਾਪੂ ਜੀ ਨੂੰ ਵੇਟ ਕਰ ਲੈਂਦਾ ਗਾ ਤੇ ਜਦੋਂ ਉਹ ਆ ਗਏ ਉਹਨਾਂ ਤੋਂ ਮੈਨੂੰ ਪੈਸੇ ਦਵਾ ਦੇ। ਮੁੰਡਾ ਆਪਣੀ ਮਾਂ ਨੂੰ ਵੀ ਫੋਨ ਕਰਦਾ ਵੀ ਮੇਰੇ ਨਾਲ ਐਵੇਂ ਐਵੇਂ ਕੁਛ ਹੋਇਆ, ਤੇ ਮਾਂ ਕਹਿੰਦੀ, ਚੱਲ ਕੋਈ ਗੱਲ ਨਹੀਂ ਪੁੱਤ। ਜਦੋਂ ਵੀ ਕੀ ਹੁੰਦਾ ਵੀ ਉਹ ਮੁੰਡਾ ਬਾਈ ਆਪਣੇ ਕਿਸੇ ਯਾਰ ਦੋਸਤ ਨੂੰ ਫੋਨ ਕਰਕੇ ਘਰੇ ਪੈਸੇ ਲੈਣ ਵਾਸਤੇ ਭੇਜ ਦਿੰਦਾ ਗਾ। ਤੇ ਜਦੋਂ ਦੋਸਤ ਹੁੰਦਾ ਜਿਹੜਾ ਉਹਦਾ, ਉੱਥੇ ਘਰ ਜਾਂਦਾ ਗਾ ਉਹ ਮੁੰਡੇ ਦੇ, ਹੈ ਨਾ, ਸਹਿਜਪ੍ਰੀਤ ਦੇ, ਤਾਂ ਉਸ ਘਰ ਦੇ ਵਿੱਚ ਇੱਕ ਫੋਟੋ ਲੱਗੀ ਹੋਈ ਵੇਖਦਾ ਗਾ। ਤਾਂ ਉਹ ਬੋਲਿਆ, ਆਂਟੀ ਜੀ ਮੈਂ ਤਾਂ ਸਹਿਜਪ੍ਰੀਤ ਦਾ ਦੋਸਤ ਹਾਂ, ਪੈਸੇ ਲੈਣ ਆਇਆ ਸੀ, ਚਲੋ ਗੱਲਬਾਤ ਕਰਦੇ। ਤੇ ਉਹ ਫੋਟੋ ਦੇਖ ਕੇ ਕਹਿੰਦਾ ਵੀ ਆਂਟੀ ਜੀ ਇਹ ਕੌਣ ਨੇ? ਜਦੋਂ ਦੋਸਤੋ ਜਦੋਂ ਉਹ ਫੋਟੋ ਦੇਖਦਾ ਗਾ ਤਾਂ ਉਹ ਪੁੱਛਦਾ ਵੀ ਆਂਟੀ ਜੀ ਇਹ ਕੌਣ ਨੇ? ਤਾਂ ਉਹ ਬੋਲੀ, ਪੁੱਤ ਇਹ ਤਾਂ ਸਹਿਜਪ੍ਰੀਤ ਦੇ ਡੈਡੀ ਨੇ, ਜਿਹੜੇ ਅੱਜ ਤੋਂ 15 ਸਾਲ ਪਹਿਲਾਂ ਉਸ ਘਰ ਨੂੰ ਛੱਡ ਕੇ ਚਲੇ ਗਏ। ਉਹ ਮੁੰਡਾ ਫੋਟੋ ਦੇਖ ਕੇ ਭੰਬਲ ਭੂਸੇ ਦੇ ਵਿੱਚ ਪੈ ਜਾਂਦਾ ਗਾ ਤੇ ਬੋਲਿਆ ਵੀ ਨਹੀਂ ਆਂਟੀ ਜੀ, ਇਹਨਾਂ ਨੂੰ ਤਾਂ ਮੈਂ ਕਿਤੇ ਨਾ ਕਿਤੇ ਵੇਖਿਆ ਗਾ ਜ਼ਰੂਰ। ਜਦੋਂ ਇਹ ਗੱਲ ਕਹਿੰਦੀ ਹੈ ਬਾਈ, ਉਧਰੋਂ ਬਾਪੂ ਵੀ ਆ ਜਾਂਦਾ ਸਹਿਜਪ੍ਰੀਤ ਦਾ, ਕਹਿੰਦੇ ਪੁੱਤ ਕੀ ਬੋਲਿਆ ਦੁਬਾਰੇ ਦੱਸੀ। ਕਹਿੰਦਾ ਵੀ ਅੰਕਲ ਜੀ ਇਸ ਇਨਸਾਨ ਨੂੰ ਤਾਂ ਮੈਂ ਵੇਖਿਆ ਗਾ, ਪਰ ਹੁਣ ਮੇਰੇ ਇਹ ਧਿਆਨ 'ਚ ਨਹੀਂ ਹੈਗਾ ਵੀ ਮੈਂ ਕਿੱਥੇ ਵੇਖਿਆ ਗਾ।
ਉਹ ਕਹਿੰਦੀ, ਨਹੀਂ ਨਹੀਂ ਪੁੱਤ, ਤੈਨੂੰ ਭੁਲੇਖਾ ਲੱਗਿਆ ਹੋਊਗਾ, ਇਹ ਤਾਂ ਬਾਹਰ ਗਏ ਹੋਏ ਆ ਵਿਦੇਸ਼। ਕਹਿੰਦਾ, ਆਂਟੀ ਚਲੋ ਐਵੇਂ ਕਰੋ, ਤੁਸੀਂ ਇਹ ਫੋਟੋ ਮੈਨੂੰ ਦੇ ਦਿਓ, ਮੈਂ ਕਲੀਅਰ ਕਰਕੇ ਤੁਹਾਨੂੰ ਦੱਸੂੰਗਾ ਵੀ ਇਹਨਾਂ ਨੂੰ ਮੈਂ ਸੱਚਮੁੱਚ ਹੀ ਵੇਖਿਆ ਕਿ ਕੋਈ ਇਹਨਾਂ ਵਰਗਾ ਹੋਰ ਇਨਸਾਨ ਆ ਵੀ ਮੈਨੂੰ ਭੁਲੇਖਾ ਲੱਗਿਆ। ਉਹ ਫੋਟੋ ਲੈ ਕੇ ਚਲਾ ਜਾਂਦਾ। ਕੀ ਹੁੰਦਾ ਦੋਸਤੋ, ਕਹਾਣੀ ਦੇ ਵਿੱਚ ਟਵਿਸਟ ਆਉਂਦਾ ਗਾ, ਤਾਂ ਕਹਿੰਦੇ ਪਰਮਾਤਮਾ ਹਨਾ ਜਿਹਦੇ ਨਾਲ ਮਿਲਾਉਣਾ ਹੁੰਦਾ ਜ਼ਰੂਰ ਮਿਲਾਉਂਦਾ ਗਾ। ਉਸ ਦਿਨ ਉਹਦੇ ਬਾਪੂ ਨੂੰ ਐਮਰਜੈਂਸੀ ਕੰਮ ਹੋ ਜਾਂਦਾ, ਜਿਹੜੇ ਕੁੜੀ ਦਾ ਬਾਪੂ ਹੁੰਦਾ ਗਾ, ਤਾਂ ਉਹ ਕਹਿੰਦਾ ਵੀ ਮੈਂ ਅੱਜ ਨਹੀਂ ਆ ਸਕਦਾ, ਤੜਕੇ ਸੁਬਾਹ ਆਊਂਗਾ। ਕੁੜੀ ਕਹਿੰਦੀ, ਚੱਲ ਕੋਈ ਗੱਲ ਨਹੀਂ ਬਾਪੂ ਜੀ। ਕੁੜੀ ਉਸ ਮੁੰਡੇ ਨੂੰ, ਸਹਿਜਪ੍ਰੀਤ ਨੂੰ ਕਹਿੰਦੀ, ਵੀਰੇ ਬਾਪੂ ਕੱਲ੍ਹ ਨੂੰ ਆਉਣਗੇ, ਤੂੰ ਅੱਜ ਦੀ ਰਾਤ ਇੱਥੇ ਹੀ ਰਹਿ ਲਾ। ਸਹਿਜਪ੍ਰੀਤ ਕਹਿੰਦਾ, ਭੈਣੇ ਮੈਨੂੰ ਸ਼ਰਮ ਆਉਂਦੀ ਹੈ, ਇਕੱਲੀ ਕੁੜੀ ਕੋਲ ਮੈਂ ਕਿਵੇਂ ਰਹਾਂ ਹਨਾ, ਕਿਉਂਕਿ ਉਸ ਕੁੜੀ ਦੀ ਵੀ ਮਾਂ ਦੀ ਡੈਥ ਹੋਈ ਹੁੰਦੀ ਹੈ। ਉਹ ਕੀ ਹੁੰਦਾ ਬਈ, ਉਸ ਤੋਂ ਬਾਅਦ ਹਨਾ ਜਦੋਂ ਕੋਈ ਮੁੰਡਾ ਉੱਥੇ ਰਹਿ ਜਾਂਦਾ ਗਾ, ਤੜਕੇ ਸਵੇਰੇ ਜਦੋਂ ਉਹ ਕੁੜੀ ਦਾ ਪਿਓ ਘਰ ਆਉਂਦਾ ਗਾ, ਫਿਰ ਕੀ ਹੁੰਦਾ ਦੋਸਤੋ, ਮੁੰਡਾ ਉੱਥੇ ਰਹਿ ਜਾਂਦਾ ਗਾ ਤੇ ਕੁੜੀ ਦਾ ਬਾਪੂ ਬਈ ਸਵੇਰੇ ਜਦੋਂ ਘਰ ਆਉਂਦਾ ਗਾ ਤਾਂ ਉਹ ਆਉਣ ਸਾਰ ਕੁੜੀ ਨੂੰ ਪੁੱਛਦਾ ਗਾ ਤਾਂ ਵੀ ਉਹ ਮੁੰਡਾ ਕਿੱਥੇ ਆ। ਉਹ ਕੁੜੀ ਉਸਨੂੰ ਆਪਣੇ ਬਾਪੂ ਨੂੰ ਚਾਹ ਪਾਣੀ ਫੜਾਉਂਦੀ ਆ ਤੇ ਕਹਿੰਦੀ, ਬਾਪੂ ਉਹ ਤਾਂ ਉੱਪਰਲੇ ਚੁਬਾਰੇ 'ਚ ਸੁੱਤਾ ਪਿਆ ਗਾ। ਜਦੋਂ ਬਾਪੂ ਚਾਹ ਪੀ ਕੇ ਉੱਪਰ ਜਾਂਦਾ ਦੇਖਣ ਤਾਂ ਮੁੰਡਾ ਸੁੱਤਾ ਪਿਆ ਹੁੰਦਾ। ਦੋ ਤਿੰਨ ਵਾਰ ਆਵਾਜ਼ਾਂ ਮਾਰਦਾ, ਜਦੋਂ ਉੱਠਦਾ ਨਾ ਉਹ ਵਾਪਸ ਆ ਜਾਂਦਾ। ਤੇ ਜਦੋਂ ਮੁੰਡੇ ਨੂੰ ਪਤਾ ਚੱਲਦਾ ਵੀ ਉਹ ਉੱਤਰ ਕੇ ਆ ਕੇ ਦੇਖਦਾ ਤਾਂ ਬਾਪੂ ਨੂੰ, ਤਾਂ ਜਦੋਂ ਬਾਪੂ ਨੂੰ ਵੇਖਦਾ ਗਾ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਦੋਸਤੋ, ਉਹ ਬਾਪੂ ਉਸ ਕੁੜੀ ਦਾ ਹੀ ਨਹੀਂ, ਉਹਦਾ ਵੀ ਬਾਪੂ ਹੁੰਦਾ। ਉਹ ਉਹੀ ਇਨਸਾਨ ਹੁੰਦਾ ਜਿਹੜਾ 15 ਸਾਲ ਪਹਿਲਾਂ ਉਹਦੀ ਮਾਂ ਨੂੰ ਛੱਡ ਕੇ ਆਇਆ ਹੁੰਦਾ। ਤਾਂ ਉਹ ਕੁਝ ਨਹੀਂ ਬੋਲਦਾ ਤੇ ਜਦੋਂ ਬਾਪੂ ਨੂੰ ਮਿਲ ਕੇ ਉਰਾਂ ਪਰਾਂ ਬਾਹਰ ਚਲਾ ਜਾਂਦਾ ਦੁਕਾਨ ਤੇ, ਤਾਂ ਉਹ ਕੁੜੀ ਨੂੰ ਸਾਰੀ ਗੱਲ ਸੱਚ ਦੱਸ ਦਿੰਦਾ ਗਾ। ਤਾਂ ਕੁੜੀ ਨੂੰ ਸਮਝਾਉਂਦਾ ਕਿ ਵੀ ਆਹ ਮੇਰਾ ਬਾਪੂ ਵੀ ਆ, ਤੇਰਾ ਬਾਪੂ ਨਹੀਂ ਮੇਰਾ ਬਾਪੂ ਆ, 15 ਸਾਲ ਪਹਿਲਾਂ ਮੇਰੀ ਮਾਂ ਨੂੰ ਛੱਡ ਕੇ ਆਇਆ ਹੁੰਦਾ ਗਾ। ਤੇ ਉਹ ਆਪਦੀ ਫੋਟੋ ਵੀ ਦਿਖਾਉਂਦਾ, ਕੁੜੀ ਨੂੰ ਵੀ ਵਿਸ਼ਵਾਸ ਹੋ ਜਾਂਦਾ। ਉਹ ਕਹਿੰਦੀ, ਜੇ ਮੇਰੇ ਬਾਪੂ ਨੇ ਤੇਰੀ ਮਾਂ ਨਾਲ ਵੀ ਧੋਖਾ ਕੀਤਾ ਤਾਂ ਮੇਰੀ ਮਾਂ ਨਾਲ ਵੀ ਧੋਖਾ ਕੀਤਾ, ਦੱਸ ਵੀਰੇ ਮੈਂ ਤੇਰੇ ਲਈ ਕੀ ਕਰ ਸਕਦੀ ਹਾਂ? ਉਹ ਮੁੰਡਾ ਕਹਿੰਦਾ ਵੀ ਤੂੰ ਐਵੇਂ ਕਰ, ਤੈਨੂੰ ਮੇਰੇ ਨਾਲ ਮੇਰੇ ਪਿੰਡ ਜਾਣਾ ਪਊਗਾ ਤੇ ਬਾਪੂ ਤੈਨੂੰ ਭਾਲਦਾ ਭਾਲਦਾ ਜ਼ਰੂਰ ਆਊਗਾ। ਉਹੀ ਗੱਲ ਹੁੰਦੀ ਜਦੋਂ ਕੁੜੀ ਨੂੰ ਬਈ ਘਰੋਂ ਲੈ ਜਾਂਦਾ ਗਾ, ਬਾਪੂ ਫੋਨ ਲਾਉਂਦਾ ਤਾਂ ਉਹ ਬਾਪੂ ਨੂੰ ਆਪਣੀ ਜਗ੍ਹਾ ਘਰ ਬੁਲਾ ਲੈਂਦਾ। ਉਹਦਾ ਬਾਪੂ 15 ਸਾਲ ਦੇ ਵਿੱਚ ਇੰਨਾ ਪਾਗਲ ਹੋਇਆ ਹੁੰਦਾ ਗਾ ਵੀ ਉਹ ਆਪਣੇ ਸਕੇ ਘਰ ਨੂੰ ਵੀ ਭੁੱਲ ਜਾਂਦਾ। ਜਦੋਂ ਮੁੰਡਾ ਆਪਣੀ ਮਾਂ ਦੇ ਸਾਹਮਣੇ ਬੁਲਾਉਂਦਾ ਗਾ ਤਾਂ ਦੇਖਦੇ ਇੱਕ ਦੂਜੇ ਨੂੰ ਕਹਿੰਦਾ, ਦੇਖ ਮਾਂ, ਤੂੰ ਕਹਿੰਦੀ ਸੀ ਨਾ ਮੈਂ ਆਪਣੇ ਬਾਪੂ ਨੂੰ ਮੋੜ ਨਹੀਂ ਸਕਦਾ, ਆਹ ਦੇਖ ਮੈਂ ਤੇਰੇ ਘਰ ਵਾਲਾ ਤੇ ਆਪਣਾ ਬਾਪੂ ਵਾਪਸ ਕਰ ਲਿਆ। ਬੋਲ, ਇਹਨੂੰ ਪੁੱਛ ਕਿਉਂ ਛੱਡ ਕੇ ਗਿਆ, ਕਿਉਂ ਮੇਰਾ ਬਚਪਨ ਰੋਲ ਲਿਆ ਤੇ ਕਿਉਂ ਤੈਨੂੰ ਭਰੀ ਜਵਾਨੀ ਦੇ ਵਿੱਚ ਛੱਡ ਕੇ ਗਿਆ। ਕਾਫੀ ਪੁੱਛ ਪੜਤਾਲ ਤੋਂ ਬਾਅਦ ਬਾਈ ਫਿਰ ਵੀ ਮਾਂ ਸੀ ਹਨਾ, ਤੇ ਪੁੱਛਦੀ ਹੈ ਪਰ ਉਹਦੇ ਕੋਲ ਕੋਈ ਸਵਾਲ ਦਾ ਜਵਾਬ ਨਹੀਂ ਹੁੰਦਾ, ਗਲਤੀ ਮੰਨਦਾ ਹੈਗਾ।
ਵਾਰ-ਵਾਰ ਰੋਂਦਾ ਗਾ ਵੀ ਮੇਰੇ ਤੋਂ ਗਲਤੀ ਹੋ ਗਈ। ਫਿਰ ਮਾਂ ਕੀ ਸੋਚਦੀ ਵੀ ਚੱਲ ਪੁੱਤ ਦਾ ਬਚਪਨ ਦਾ ਗਿਆ ਸੀ, ਜਵਾਨੀ ਕਾਹਨੂੰ ਲੁਕਾਉਣੀ, ਉਹਨੂੰ ਮਾਫ ਕਰ ਦਿੱਤਾ ਜਾਂਦਾ। ਬਾਪੂ ਵੀ ਮਾਫ ਕਰ ਦਿੰਦਾ ਉਹਨੂੰ। ਤਾਂ ਜਦੋਂ ਸਾਰੇ ਮਾਫ ਕਰ ਦਿੰਦੇ ਆ, ਤਾਂ ਉਹ ਕੁੜੀ ਹੁੰਦੀ ਆ, ਉਹ ਘਰੋਂ ਵਾਪਸ ਜਾਣ ਲੱਗਦੀ ਆ, ਤਾਂ ਉਹ ਵੀਰਾ ਰੋਕ ਲੈਂਦਾ ਸਹਿਜਪ੍ਰੀਤ, ਕਹਿੰਦਾ ਭੈਣੇ ਪਹਿਲਾਂ ਤਾਂ ਮੂੰਹ ਬੋਲੀ ਬਣੀ ਸੀ, ਹੁਣ ਤਾਂ ਸਗੀ ਭੈਣ ਬਣ ਗਈ। ਤਾਂ ਸਹਿਜਪ੍ਰੀਤ ਉਹਨੂੰ ਆਪਣੀ ਭੈਣ ਐਕਸੈਪਟ ਕਰਦਾ ਗਾ, ਸਾਰਾ ਪਰਿਵਾਰ ਉਹਨੂੰ ਕੁੜੀ ਨੂੰ ਆਪਣੀ ਧੀ ਮੰਨ ਲੈਂਦਾ ਗਾ। ਤੇ ਕੀ ਮਜਬੂਰੀ ਸੀ ਦੋਸਤੋ, ਉਹ ਉਸਨੇ ਨਹੀਂ ਦੱਸੀ, ਪਰ ਇੰਨੀ ਖੁਸ਼ੀ ਆ ਪਰਿਵਾਰ ਨੂੰ ਵੀ ਉਹਦਾ ਬਾਪੂ ਵਾਪਸ ਮਿਲ ਗਿਆ ਤੇ ਹੁਣ ਉਹ ਪਰਿਵਾਰ ਵਧੀਆ ਜੀ ਰਿਹਾ ਗਾ। ਦੋਸਤੋ, ਕਿੱਦਾਂ ਲੱਗੀ ਅੱਜ ਦੀ ਸਾਡੀ ਇਹ ਸਟੋਰੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ।